ਕਿ ਸਹੀ ਗੀਨ ਅਰੇ ਮਨ ਕਿਉਂ ਡਰਾਉ ਬਟਕਾ ਭਰੇ ਸਹੀ ਕੋਈ ਨਾ ਤੂੰ ਤਾਂ ਚੁੱਪ ਹੀ ਰਹਾ ਯਾਰ ਤੇਰੀ ਕੋਈ ਸਮਝ ਨਹੀਂ ਆਉਂਦੀ ਕੀ ਬੋਲਦਾ ਕੀ ਨਹੀਂ ਉਹਦੀ ਗੱਲ ਹੈ ਨਰੇਸ਼ ਦੀ ਉਹਨੇ ਮੈਨੂੰ ਜਿਹੜਾ ਅਜੀਬ ਮਾਰਿਆ ਬੰਦ ਕਰਾ ਇਹ ਇੱਕ ਬੰਦਾ ਦੇਖ ਲਿਆ ਅਜੀ ਇਧਰ ਸਾਹਮਣੇ ਮਸ਼ੀਨ ਖੜੀ ਹੈ ਤਕਰੀਬਨ ਟਾਈਮ ਹੋ ਗਿਆ 12:00 ਹੋ ਗਿਆ ਜਿੰਨੀ ਫੇਰ ਆ ਪੱਕਾ ਲਈ ਕੀਤੀ ਆ ਉਹਨੇ ਲੇਟ ਹੋ ਗਿਆ ਇਹ ਹੁਣ ਇੱਥੇ ਰੋਲਾ ਪੈ ਗਿਆ ਅਰਗਬਤੀ ਦਾ ਉਹ ਬੰਦਾ ਆਵੇਗਾ ਅਰਗਬਤੀ ਲਾਵੇਗਾ ਪਹਿਲੋਂ ਨਾਰੀਅਲ ਲਾਗੇ ਫਿਰ ਗੱਡੀ ਚੱਲੇਗੀ ਉਹ ਇਹ 12 ਤੁਰਿਆ ਕਿ ਆ ਗਿਆ ਇੱਥੇ ਹਾਂ ਜਾਨ ਦੇ ਠੰਡੀ ਕਰਦੇ ਨੇ ਛੱਲਦੇ ਨੇ ਇਹਦੇ 3000 ਰੁਪਏ ਦਾ ਹਾਂ ਲਿਤਾਸ ਨੇ ਉਹ ਬੰਦਾ ਆ ਗਿਆ ਜਿਸ ਦਾ ਕਾਟਣਾ ਹੈ 10000 ਕਿਸ ਦਾ ਕਾਟਣਾ ਕੀਤਾ ਡੋਟ ਰਿਕੁਐਸਟ ਕਾਈਂਡਲੀ ਕਿਨ ਦਾ ਕਾਟਣਾ ਹੈ ਕਿੱਥੇ ये आ, ब्रांच भाई, नहीं किसका काटना है चल केश रास्ते में कितने टाइम तक आपको ये बताता नहीं मैं कहा हूँ नहीं जैसे अभी बारह मुआवक आपको बोल रहा यही आ गए यही आगे ऐसे बोलता है ऐसी बात है ना अब तुम्हारे हिसाब से कहा होगा इस टाइम

11 ਬਿਗਾ ਹੋਗੀ ਉਧਰ 11 12 ਬਿਗਾ ਆ ਆਪਣੀ ਮਾਰੀ 3 ਬਿਗਾ ਤੋਂ ਮਾਰੀ ਚ 3 ਬਿਗਾ ਦੋਹਰੇ ਬਾਈ ਕੀ ਚ 5 ਬਿਗਾ ਦੋਹਰੇ ਕੀ ਚ ਅੱਛਾ ਗਾੜੀ ਉੱਪਰ ਸੇ ਆ ਕੇ ਘੁੰਮ ਕੇ ਗਾੜੀ ਉਸੇ ਲੈ ਬੋਲੇ ਜੇ ਹੈ ਕਿਦਰ ਉਸੇ ਲੈ ਪੋਰ ਮੈਨ ਬਤਾਈਏ ਤੇ ਇਹ ਸੂਬੇ ਲਪ ਹੋ ਜਾਏਗੀ ਹਾਂ ਸਾਤ ਜੇ ਕਾਦਿਆ ਖੱਲ ਲੈ ਜਾਏਗਾ ਜੇ ਮਾਰ ਵੀ ਅੱਜ ਕੱਲ੍ਹ ਕਟਵਾਣੀ ਬੋਰੇ ਇੱਕ ਕੱਲ੍ਹ ਕਟਵਾ ਦੇਗੇ ਅੱਜ ਕਾਰ ਕੋਟ ਦੇ ਦੇਗੇ ਇਧਰ ਬੰਨਾ ਕਰ ਕੱਟੀ ਜਾਏਗਾ ਟਟੀ ਉਲਝ ਜਾਂਦਾ ਯਾਰ ਓਡੀ ਕਾੜਨ ਲੰਬਾ ਲੰਮਾ ਜੋ ਖੇਤੇ ਉਸਕੋ ਬੁਲਾਣਾ ਹੈ ਜੇ ਤੁਹਾਡੇ ਪਾਸ ਆਗੇ ਬੰਨਾ ਸਾਹਿਬ ਆ ਜਾਈ ਜੋ ਇਹ ਉਧਰ ਤੁਹਾਡੇ ਪਾਸ ਮੈਂ ਜੋ ਕਰ ਜੋ ਫਟਾਫਟ ਆ ਗਈ ਅਰਗਬਤੀ ਆ ਗਈ ਧੂਪ ਕਰਾ ਲੱਗ ਰਹੀ ਹੈ ਲਗਾਉਗਾ ਹੋਰ ਬੰਨਾ ਸਾਹਿਬ ਹਾਂ ਭਾਈ ਟਾਈਮ ਬਹੁਤ ਲਗਾ ਦਿੱਤਾ अरे यार मु तो ताके मारया डरसो नहीं यार मने भी जो अगला आज मने को जवान दिया था आज जिंदगी है तो काम हो गया जवान को उठवाऊंगा मेरी माथा की बात है नरेंद्र देश लगदा हम और कहीं गाड़ी लगाना चाहते थे ये बोला कि बनना आ रहा उसको मैंने जवान दी हुई है हां 10 बीघा छोड़ दिया तेरे चक्कर में बोल दिया था मेरे को लगा दे यार बहुत फाते पड़े जो ਮਣਕੀ ਨਾ ਤੂੰ ਬੱਤੀ ਕਿੜਚੀ ਲਾ ਦੇ ਵੇ ਕੜਾ ਕਿੱਥੇ ਲਾ ਦੇ ਮਣਕੀ ਨਾ ਤੂੰ ਇੱਕ ਕਾਟ ਦੇ ਯਾਰ ਕੋਈ ਮਸ਼ੀਨ ਚੱਲਦੀ ਚੱਲ ਕੇ ਆਉਣਾ ਕੀ ਕਿੱਧਰ ਕਾ ਅਗਰ ਬੱਤੀ ਲਬਲੀ ਇਹ ਹੀ ਨਾੜ ਗਿਆ ਨੀ ਦੂਜਾ ਤੂੰ ਰਾਏ ਕੋਈ ਸਿਆਰ ਦਾ ਸਵਾਗਤ ਹੈ ਕਿਦਰ ਬੰਦੇ ਨੀ ਤਪੰਗਾ ਜਾ ਮਸ਼ੀਨ ਪਲਾਈਸਿੰਗ ਸਵੇਰੇ ਕਿੰਨੇ ਵੇ ਚਲਾਈ ਆਪਾਂ ਹਲਕਾ ਹਲਕਾ ਤੱਕ 8 ਵੇ ਚਲਾਈਏ ਸਵੇਰ 8 ਵਜੇ ਬਸ ਉਹਦਾ ਮੰਜਾ ਆ ਪਾਠੇ ਚਲਾਈਏ ਨਾ ਅਠਵੇ ਚਾਲੂ ਕੀਤੀ ਜੀ ਜਿੰਨੇ ਇਸ ਟਾਈਮ ਨਾਲ ਚਲਾਈਏ ਨਾ ਉਹਦਾ ਚਾਰ ਨੁਕਸਾਨ ਕਰਪੁਰਾਏ ਉਹ ਇੱਥੇ ਹੀ ਇਹ ਦਿਨ ਉੱਥੇ ਹੀ ਘੰਟਾ ਲੇਟ ਜਲਾ ਲਓ ਉਹ ਚੰਗਾ ਇਸ ਚਾਰ ਬੰਦਾ ਲਾਲਚੀ ਤੇ ਲੱਗਾ ਰਹਿੰਦਾ ਤੇ ਹੁਣ ਆਪਾਂ ਜੇ ਸਾਹਮਣੇ ਵੜਨੇ ਇੱਥੇ 20 25 ਵੀ ਗਏ ਆ ਉਹ ਹੁਣ ਆਇਆ ਬੰਦਾ ਹੁਣ ਅਗਰ ਬੱਤੀ ਲੱਗੂਗੀ ਅਗਰ ਬੱਤੀ ਬਾਲ ਫਿਰ ਕਦੋਂ ਸਟਾਰਟ ਹੋਊਗਾ ਸਟਾਰਟ ਹੋ ਕੇ ਫਿਰ ਉਤ ਬਾਅਦ ਕਿੱਥੇ ਲੈ ਜਾਊਗਾ ਯਾਨੀ ਕੈਸੀ ਨਾ ਚਾਹੁੰਦੇ ਕਿ ਸਾਡੇ ਪਿਆ ਸਾਡੇ ਕੇ ਹੋ ਜਾਣਗੇ ਬਾਕੀ ਸਾਨੂੰ ਲੱਛਣ ਦੇਣਾ ਨਹੀਂ ਹੋਣੇ ਯਾਨੀ ਕਿ 35 40 ਤੇ ਐਵਰੇਜ ਰੁਕ ਜਣੀ ਆ ਕਿ ਮਸ਼ੀਨਰੀ ਬਹੁਤ ਚਲੋ ਹਾਂ ਕੰਨੀ ਕਰਨੀ ਪਾਣੀ ਪਾਣ ਕਰ ਉਹ ਇੰਨਾ ਥੰਡ ਪਈ ਤੇ ਪਾਣੀ ਤੇ ਬੜੀ ਪਿਆਸ ਲੱਗਦੀ ਹੈ ਸਾਰੇ ਰਾਮ ਰਾਮ ਜੀ ਅੰਗਲ ਜੀ 12 ਜਗੇ ਹੁਣ ਜੀ ਆਪਾਂ ਸਟਾਰਟ ਕਰਨੇ ਆ ਪਰ ਅੱਜ ਤੇ ਕੱਲ ਦਾ ਤਰੀ ਤਰੋਕੇ ਰਹਿ ਜੂਗਾ ਉਹ ਕਰਕੇ ਫਿਰ ਉਸ ਤੋਂ ਬਾਅਦ ਮਸ਼ੀਨ ਦੀ ਕਰਾਂਗੇ ਰਿਪੇਅਰਿੰਗ ਇੱਥੇ ਆਪਾਂ ਕਰ ਲਾਂਗੇ ਹਾਂ ਇੱਕ ਦਿਨ ਲਾ ਲਾਂਗੇ ਕਿਉਂਕਿ ਇੱਥੇ ਸਮਾਨ ਦੀ ਜਗ੍ਹਾ ਉੱਥੇ ਜਾਂਦੇ ਕੋਈ ਬਹੁਤ ਮਹਿੰਗਾ ਬਹੁਤ ਮਿਲਦਾ ਹੈ ਜੋ ਹੋ ਰਹੀ ਹੈ ਇਹ ਪੱਲਾ ਪੱਲਾ ਆਉਣ ਟਲਾ ਕੋਜ ਕੀ ਚੱਲ ਨਹੀਂ ਪੱਲਾ ਆਉਣ ਟਲਾ ਨਹੀਂ ਯਾਰ ਫਿਰ ਉਹ ਪਸੇੜਣਾ ਨਹੀਂ ਆਪਾਂ ਸਪੈਕਾ ਕਲੇ ਚੇਨ ਕਰ ਲਾਂਗੇ ਠੀਕ ਹੈ ਵੱਟੇ ਵੱਟੇ ਕਰ ਦੇ ਵਿੱਚ ਪਾਈ ਕਿੰਨੇ ਵੱਟੇ ਵਿੱਚ ਹੋਣਗੇ ਤੇਰੇ ਸਾਡੇ ਮੇਰੇ ਹਾਂ ਵੱਟੇ ਇੱਥੇ ਹੋਵਾਂਗੇ ਉਹ ਹਾਰੇ ਦੇ ਕੱਢੀ ਕੱਢੀ ਫਿਰ ਖੁਰਲੀ ਪਾਰਪੁਰਖ ਪਿਆ ਕੱਢੀ ਹੁੰਦੇ ਨੇ ਵੱਟਾ ਤਾਂ ਕੋਈ ਛੱਡਿਆ ਨਹੀਂ ਜੇ ਵਿੱਚ ਵੱਟਾ ਇੱਥੇ ਕੋਈ ਨਹੀਂ ਪੱਥਰ ਹੋਣਗੇ ਉਹ ਕਿ ਮੰਗ ਚੜੇ ਚੜੇ ਜਾਏ ਉਹ ਕਿੱਧਰ ਗਏ ਦੇ ਵਿੱਚ ਕੱਢੇ ਕਿਉਂ ਕੱਢੇ ਉਹ ਹੋਰ ਗੱਲ ਤਿੰਨ ਗੁਣਾ ਹੋ ਜਾ ਹਾਲ ਹੈ ਦੇ ਹਾਂ ਮੈਨੂੰ ਇੱਥੇ ਉਤਰ ਪੀਰਾ ਰਾਦਾ 200 ਰੁਪਏ ਕਰੇ ਪਹੁੰਚੇ ਤਲਾ ਹਾਂ ਵੀ ਉੱਥੇ ਜਾ ਕੇ ਆਪਾਂ ਨੂੰ ਦੋ ਮਿੰਟਾਂ ਚ ਲੱਗ ਗਿਆ ਤਿੰਨ ਹੱਥ ਪੈਰ ਨਾਲ ਲਾਣਾ ਪਵੇ ਜੇ ਬਹਿਰਗ ਪਾਇ ਰਾਤੇ ਉਹਨੂੰ ਗਰੀਬ ਮਹਾਰਾਜ ਕੋਲ ਪੱਖਾ ਕੋ ਪਾਇ ਅਰਚਨਾ ਕਾ ਕੋਲ ਇਹਨੂੰ ਕੈਨੋ ਆ ਕੇ ਪਾ ਆ ਕੈਮਨੋ ਮੈਨੂੰ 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 ਆਖੈ ਨੋ ਨਹੀਂ ਉਹ ਕਾ ਮੈਂ ਤੂੰ ਪਾ ਦੇ ਮੈਂ ਉਹ ਗ੍ਰੀਫ ਕਰਦੇ ਨਹੀਂ ਠੀਕ ਹੈ ਮੈਂ ਇਧਰ ਆ ਮੋਨ ਦੇ ਮੈਂ ਫਿੱਟਰ ਹੁਣ ਬੱਸ ਤਾਂ ਮੈਂ ਕਿਹਾ 7 ਲੱਖ ਰੁਪਏ ਉਟੇ ਵੀ ਦੇ ਦੇ ਜੀ ਨਵਾਂ ਪਾ ਗਿਆ ਚ 4 ਲੱਖ ਰੁਪਏ ਨਾ ਨਾ ਮੈਨੂੰ ਪਮੜ ਉਸੇ ਬਾਈ ਫਿਰ ਇਹ ਮਤਲਬ ਕਿਹੜਾ ਐਂ ਕੱਢ ਕੰਮ ਕਰਦਾ ਐਂ ਕੱਢ ਕੇ ਆਉਂਦਾ ਤੇ ਇਹ ਆ ਮੈਂ ਖਾਵਾਂਗਾ ਫਿਰ ਮਜ਼ਰੂ ਲੱਗ ਰਿਹਾ ਹੈ ਕਿਹੜਾ ਬਰਗੇ ਅਬ ਅੱਜ ਮੈਂ ਆ ਦੂਜੇ ਹੌਣ ਹੋਣੀ ਹੈ ਇਹ ਸਟਾਰਟ ਹੈ ਲਈਦਾ ਹਾਂਦਾ ਕੁਝ ਪ੍ਰਸ਼ਾਦ ਫੂ ਵਰਗਾ ਕਿੱਥੇ ਰੱਖੇ ਦਾ ਹੁਣਾ ਪਾਸੋਂ ਚਲਵਾ ਦੇ ਬਿੱਟੂ ਚਲਵਾਓ ਤੇਰੇ ਚੱਕਰ ਮੈਂ ਆਪਨੇ 20 ਬਿਗਾ ਕਢਾਲ ਦਿਆ ਅਰੇ ਭਾਈ ਬਿੱਟੂ ਮੈਂ ਬਤਾਉਂ ਕਿਨੇ ਕਹ ਗਿਆ 10 11 ਵਜੇ ਤੱਕ ਮਸ਼ੀਨ ਚੱਲ ਪਾਈਗੀ ਆ ਡੰਕਾ ਬਣਾ ਤਾਂ ਮੈਂ ਕਹਾ ਠੀਕ ਹੈ 10:00 ਵਜੇ ਤੱਕ ਚੱਲ ਪਾਈਗੀ ਤਾਂ ਖਾਣਾ ਵਾਣਾ ਖਾ ਕੇ ਚੱਲੇ ਨਾ ਤੂੰ ਮੇਰੇ ਜਲਦੀ ਆ ਸੁਣ ਨਾ ਤੇ ਹੋਰ ਹੋਰ ਜਲਦੀ ਆ ਆ ਤਾਂ ਕੀ ਹੋਤੀ ਗੋੜੀ ਬੋੜਾ ਤੂੰ ਤੇ ਹੋ ਮਿਸਰੀ ਮਿਸਰੀ ਕਾਇ ਦੀਜੀ ਚੱਲ ਬੱਦਿਓ ਗੋਰੀ ਗੋਰੀ ਚੱਲ ਕਾਕਾ ਜੀ ਚਾਲ ਬੱਦ ਦਿੰਦਾ ਹੈ ਚੱਲ ਚੱਲ ਮੱਧੇ ਮੱਧੇ ਮਦੂਰ ਉਹਨਾਂ ਨੂੰ ਠਾਹ ਰਾਹ ਰਾ ਤੱਕੇ ਨਾਲ ਛਾਹ ਦਾ ਇੱਧਰ ਲੈ ਉਹਨਾਂ ਨੂੰ ਉਹਨਾਂ ਲੁੱਤੇ ਰਹਿੰਦੇ ਨੇ ਬੰਦੇ ਚੱਲ ਲੈ ਲੈ ਉਹ ਤਰਨ ਕੋਲ ਬੋਸ ਹੋਰ ਬੰਦੇ ਕਰਾ ਪਿੱਛੇ ਹੋਰੇ ਮਿਲ ਜੇ ਰਕੜੀ ਨਾ ਕਟੋ ਨਹੀਂ ਕਹਿੰਦੇ ਹਾਂ ਹੂੰ ਔਰ ਮਿਲ ਜਾ। ਇਹ ਬੱਚੇ। ਔਰ ਮਿਲ ਜਾ ਦੇ। ਪ੍ਰਸ਼ਾਦ? ਹਾਂ। ਇੱਕ ਮਿਲ ਜਾਗਾ ਜੇ ਜੇ। ਨਹੀਂ ਨਹੀਂ ਮਾੜਾ। ਉਹ ਉਸਕੋ ਦੇ ਦੇ। ਉਸਕੋ ਉਸਕੋ। ਲੈ ਲੈ ਅੱਗੇ। ਲੈ ਰਣਾ। ਲੈ ਲੈ। ਹਾਂ। ਥਾਣ। ਲੈਣਾ। ਬਿਲ ਮੰਗਦਾ ਪੈਸੇ ਫੜ। ਮੰਗਾਏ ਫੜ। ਮਾਠ ਛੋਲੇ ਕੋ ਨਹੀਂ ਗਏ। ਸਟਾਰਟ ਕਰੀਏ ਕਿ ਕਿਓਰ ਤੇ ਦਾ। ਕਾਰ ਸਟਾਰਟ ਹੈ। ਜੇ ਆਪ ਨੂੰ ਕੋਈ ਕੰਮ ਹੋਵੇ ਅੱਜ ਸਾਹਮਣੇ ਇੱਧਰ ਪਲਾਟ ਕੱਟਣਾ ਆਪਾਂ ਜੇ ਦੇਰੇ ਕੋਲ ਅੱਜ ਇੱਥੇ ਕੱਟਣਾ तकरीबन ਇੱਧਰ ਨੂੰ ਜਾ ਕੇ ਉਹ ਜਿਹੜੇ ਤੁਹਾਨੂੰ ਦਿਖਾਉਂਦੇ ਇੱਥੋਂ ਉਹ ਪੇੜ ਜਿਹਾ ਦਿਖ ਰਿਹਾ ਜੀ ਉਹ ਦੋ ਨਿੱਕੇ ਨਿੱਕੇ ਇੱਧਰ ਨੂੰ ਕਰਕੇ 20 ਵਿੱਗੇ ਥਾਂ ਹੈਗਾ ਇੱਥੇ ਯਾਨੀ ਕਿ ਹੈਗਾ 25-20 ਜੀ ਬੜਰ ਐ ਨੂੰ ਜਾ ਜੂ ਕਿਤੇ ਉਹ ਸਾਹਮਣੇ ਕਰਕੇ ਇਹ ਬੜਨਾ ਦਾ ਥੋੜਾ ਜਿਹਾ ਹਰਾ ਹੈਗਾ ਯਾਨੀ ਕਿ ਨਰਮ ਹੈ ਤੇ ਕੋਸ਼ਿਸ਼ ਕਰਾਂਗੇ ਆਪਾਂ ਫਲੀ ਉੱਪਰ ਲਿਆਉਣ ਦੀ ਬਾਕੀ ਕਿਸਮੇ ਤੇ ਇਹਨਾਂ ਦੇ ਜਿਨ੍ਹਾਂ ਨੇ ਕਿਸਮੇ ਚਾਹਿਆ ਇਹਨਾਂ ਨੂੰ ਮਿਲ ਜਾਊਗਾ ਗੱਲ ਸਟਾਰਟ ਹੈ ਪਿਛੇੜਾ ਕਰੇ ਅੱਗੇ ਕਰ ਲਈ ਮੋੜੀ-ਮੋੜੀ ਨਾਲ ਕਿਸ ਪਾਸੇ ਆਪਾਂ ਚਲਾ ਰਹੇ ਅੱਜ ਇਧਰ ਲੱਗੇ ਚੱਲ ਰਹੀ ਹੈ ਮਸ਼ੀਨ ਆਪਣੀ ਤੇ ਤੁਹਾਨੂੰ ਦਿਖਾਉਂਦੇ ਆ ਕਿ ਦੇਖੋ ਜੀ ਅਸੀਂ ਅੱਜ ਸਾਨੂੰ 3-4 ਦਿਨ ਹੋ ਗਏ ਵੈਸੇ ਤਾਂ ਜਦੋਂ ਅਸੀਂ ਤੋਂ ਤੁਰੇ ਸੀ ਨਾ ਆਪਾਂ ਕਿਸ਼ਨਗੜ ਤੋਂ ਤੇ ਆਪਾਂ ਨੂੰ ਇਹ ਲੱਗਦਾ ਸੀ ਕਿ ਜਿਵੇਂ ਪਹਿਲੀ ਗੱਲ ਤਾਂ ਦੇਖੋ ਜੀ ਬੱਦਲ ਆ ਕਿਵੇਂ ਬਰ ਰਿਹਾ ਇੱਕ ਵਾਰੀ ਥੋੜੀ ਜੀ ਝਟ ਲੱਗ ਗਈ ਆ ਬਰਸਾਤ ਦੀ بارش ਆਈ ਆ ਤੇ ਹੁਣ ਫਿਰ ਦੇਖੋ ਇਹਦੇ ਰੰਗ ਨਿਆਰੇ ਆ ਜਿੱਦਾਂ ਫਸਲ ਦੀ ਬਜਾਈ ਕੀਤੀ ਆ ਉਦੋਂ ਵੀ ਚੰਗੀ ਤਰ੍ਹਾਂ ਫਸਲ ਨਹੀਂ ਵੱਡਣ ਦਿੱਤੀ ਜਦੋਂ ਹੁਣ ਵढਾਈ ਦੀ ਵਾਰੀ ਆਈ ਆ ਹੁਣ ਲੋਕਾਂ ਨੂੰ ਫੇਰ ਨੱਠ ਪੱਜ ਲੱਗੀ ਆ ਕਿ ਜਲਦੀ ਜਲਦੀ ਵੱਢੀਏ ਇਹਦੇ ਰੰਗ ਨਿਆਰੇ ਆ ਵੈਸੇ ਜੋ ਕਰਦਾ ਉਹਦੀ ਮौज ਹੈ ਬਾਕੀ ਜੀ ਆਪਾਂ ਜਦੋਂ ਕਿਸ਼ਨਗਾਰਡ ਤੁਰਨ ਲੱਗੇ ਆਪਾਂ ਤੁਹਾਨੂੰ ਗੱਲ ਦੱਸਦੇ ਜਦੋਂ ਕਿਸ਼ਨਗਾਰਡ ਤਸੀਂ ਤੁਰੇ ਸੀਦੇ ਸਾਨੂੰ ਐ ਲੱਗਦਾ ਏਜੰਟ ਨੇ ਕਿਹਾ ਸਾਨੂੰ ਕਿ ਦੂਸਰਾ ਦੇਖੋ ਆਪਣੀ ਕਿਸਮਤ ਵਿੱਚ ਸ਼ੋਕ ਵਿੱਗਾ ਹੋ ਜਾਊਗਾ ਤੇ ਇਸ ਸਾਲ ਕਿਉਂਕਿ ਫਸਲ ਵੀ ਇਸ ਸਾਲ 30% ਵਗੈਰਾ ਹੈਗੀ ਸੀ ਤੇ ਕਹਿੰਦਾ ਆਪਣਾ ਦੇਖੋ ਜੇ ਹੋ ਜਾਵੇ ਸ਼ੋਕ ਵਿੱਗਾ ਬੜੀ ਗੱਲ ਹੈ ਬਾਕੀ ਜੀ ਦੇਖੋ ਵਿੱਚ ਵਿੱਚੋਂ ਆਪਾਂ ਨੂੰ ਅਸੀਂ ਅੱਜ 4 ਦਿਨ ਹੋ ਗਏ ਅਸੀਂ ਕਿੰਨੇ ਕੱਲ ਦਾ ਦਿਨ ਲੱਗੂਗਾ ਕੱਲ ਦਾ ਦਿਨ ਕੱਲ ਦਾ ਦਿਨ ਕਰਦਾ ਕਰਦਾ ਅਸੀਂ 150 ਵਿਗਾ ਵੜਦਾ ਯਾਨੀ ਕਿ ਆ ਹੁਣ ਇੱਥੇ ਸਾਹਮਣੇ 30 ਵਿਗਾ ਚਲਦੀ ਆ ਮਸ਼ੀਨ ਉਹ ਸਾਹਮਣੇ ਹੈਗੀ ਆ ਤੁਹਾਨੂੰ ਦਿਖਾਉਂਦੇ ਆਪਾਂ ਜ਼ੂਮ ਕਰਕੇ ਜ਼ੂਮ ਹੋਣਾ ਨਹੀਂ ਵੈਸੇ ਤੇ ਦੂਸਰੀ ਥਾਂ ਸੜਕ ਮਾ ਕੇ ਤੁਹਾਨੂੰ ਦਿਖਾਵਾਂਗੇ ਦੇਖੋ ਜੀ ਅੱਜ ਫਿਰ ਆਪਾਂ ਨੂੰ 30 ਵਿਗਾ ਦਾ ਪਲਾਟ ਆ ਗਿਆ ਇੱਧਰ ਨੂੰ ਸਾਹਮਣੇ ਵਿੱਚ ਖੜੇ ਆਪਾਂ ਉਹ ਸਾਹਮਣੇ ਹੀ ਕਰਕੇ ਇੱਧਰ ਨੂੰ ਆ ਦੇਖੋ ਸੋਆਬ ਹੀ ਨਹੀਂ ਹੈ ਤੇ ਉਧਰੋਂ ਇੱਧਰ ਨੂੰ ਉਹ ਮਸ਼ੀਨ ਚੱਲਦੀ 30 ਤੇ ਆਪਾਂ ਚਲਾਈਏ ਵੜਨੇ ਕਿਉਂਕਿ ਮੌਸਮ ਖਰਾਬ ਹੋਣ ਕਰਕੇ ਥੋੜੀ ਜੀ ਜਲਦਬਾਜੀ ਹੋ ਰਹੀ ਆ ਬੰਦੇ ਥੋੜੇ ਕਾਲੇ ਪੈ ਰਿਏ ਜਿੰਨਾ ਵੜਨਾ ਕੋ ਲੋਕ ਇਹ ਨਹੀਂ ਦੇਖ ਰਿਹਾ ਕਿ ਮੇਰੀ ਫਸਲ ਚਾਹੇ ਖਰਾਬ ਉਹ ਉਪਰੋਂ ਉਨਾਂ ਡਰ ਰਿਹਾ ਮੌਸਮ ਦਾ ਬਾਕੀ ਇੱਧਰ ਕੋਈ ਡਰ ਡੂ ਨਹੀਂ ਇੱਧਰ ਜੋ ਵੀ ਹੋ ਰਿਹਾ ਵੈਸੇ ਤਾਂ ਕੰਮ ਚੰਗਾ ਹੀ ਹੋ ਰਿਹਾ ਬਾਕੀ ਜੀ ਗੱਲ ਉਹਦੀ ਮੌਜ ਆ ਜਿੰਨਾ ਉਹਨੇ ਦੇਣਾ ਉਹਨੇ ਉਨਾ ਹੀ ਦੇਣਾ ਉਹਦੀ ਰਜਾ ਚ ਆਪਾਂ ਨੂੰ ਰਹਿਣਾ ਪਊਗਾ ਪਤਾ ਨਹੀਂ ਕਿਉਂਕਿ ਕਿਹਦੀ ਕਿਸਮ ਚ ਕੀ ਹੋ ਜਾਏਗਾ ਇਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਬਾਕੀ ਆਪਣਾ ਲੱਗਦਾ ਹੈ ਕਿ ਆਪਾਂ 300 ਤੋਂ ਪਾਰ ਕਰ ਜਾਵਾਂਗੇ ਹੁਣੇ ਕੋ 300 ਦੇ ਨੇੜੇ ਤੇ ਹੋ ਗਿਆ ਜਾਨੀ ਕਿ ਵਿਹਾਗ ਵੀ ਗਿਦੇ ਆਸੋਂ ਹੋਰੀ ਗਿਆ ਇੱਥੇ ਲੱਗੇ ਹੈਗਾ ਤੇ ਫੱਦਾਂਗੇ ਇਹ ਜੀ ਇਹ ਤੁਹਾਨੂੰ ਆਪਾਂ ਸੋਆਬੀਂ ਦਿਖਾਉਂਦੇ ਜਿਹੜੀ ਦਾ ਆ ਸੋਆਬੀਂ ਸੀ ਆ ਦੇਖੋ ਵਿੱਚੋਂ ਕਟਿੰਗ ਹੋਈ ਹੋਈ ਹੈ ਦੀ ਜਾਨੀ ਕਿ ਹੱਥਾਂ ਨਾਲ ਕਟਾਈ ਕੀਤੀ ਗਈ ਆ ਇਹ ਸੋਆਬੀਂ ਸੀ ਪਹਿਲੇ ਦੀ ਅੱਜ ਤੋਂ ਪਹਿਲ ਵਾਲੀ ਜਿਹੜੀ ਜਾਨੀ ਕਿ ਗੇਤਰੀ ਹੋਈ ਗਈ ਸੀ ਉਹਨਾਂ ਨੇ ਹੱਥਾਂ ਨਾਲ ਕੱਟ ਕੇ ਲਾ ਲਈ ਆ ਵੀ ਵੱਢ ਕੇ ਲੈ ਗਿਆ ਜਿਹੜੀ ਪਛੇਤਰੀ ਵਾਲੀ ਆ ਇਹ ਆਪਾਂ ਹੁਣ ਮਸ਼ੀਨ ਤੇ ਵੱਢ ਰਹੇ ਆ ਇਹ ਟੋਟਲ ਇਹ ਹੈਗਾ ਜੀ ਇਹ 45 ਵਿੱਗੇ ਤੋਂ ਨਹਿਰ ਨੂੰ ਚੱਲਦਾ ਐਂ ਕਰਕੇ ਇਹਦੇ ਇਧਰ ਨੂੰ ਕਰਕੇ ਐਨੂੰ 45 ਵਿੱਗੇ ਆ ਕਿਉਂਕਿ ਵਿੱਚ ਵਿੱਚ ਉਹ ਵੱਢਿਆ ਆਪਾਂ 3 ਵਿੱਚ ਵੱਢ ਰਹੇ ਆ ਤੇ ਜਿਵੇਂ ਜਿਵੇਂ ਛੱਡਿਆ ਦੇਖੋ ਇੱਥੇ ਵੀ ਹੈ ਨਹੀਂ ਕਿ ਫਸਲ ਇਧਰ ਨੂੰ ਹੈਗੀ ਆ ਵਿੱਚ ਵਿੱਚ ਉਹ ਆ ਇੱਕ ਜੀ ਇੱਕ ਗਿਹੜਾ ਲੱਗੂਗਾ ਇਧਰ ਨੂੰ ਤੇ ਬਾਕੀ ਉਧਰ ਫੁੱਲਾ ਜੀ ਤੇ ਮੌਸਮ ਵੀ ਪੂਰਾ ਜੋਰ ਮਾਰੀ ਖੜਾ ਰੱਬ ਕਿ ਬਾਰਛਰੀ ਬਾਰ ਵੇਖੋ ਇਧਰ ਐਮਪੀ ਵਾਲੀ ਸਾਈਡ ਵੀ ਪੂਰੀ ਬੱਦਲਵਾਈ ਆ ਔਰ ਇਧਰ ਐ ਸ਼ੋਪਰਾ ਵਾਲੀ ਸਾਈਡ ਵੀ ਬੱਦਲਵਾਈ ਆ ਵੈਸੇ ਸ਼ੋਪਰ ਪਤਾ ਨਹੀਂ ਇਧਰ ਐ ਕਿ ਇਧਰ ਐ ਅਸੀਂ ਤਾਂ ਵੈਸੇ ਹਣ ਤਾਜਾ ਹਲਾ ਰਹੇ ਕਿ ਇਧਰ ਹੀ ਹੋਊਗਾ ਤੇ ਗੱਲ ਹੈ ਜੀ ਡਿਸੀਜਨ ਵੀ ਮੁੱਕਣ ਵਾਲੀ ਆ ਬੱਕਾਲੀ ਹੋ ਰਹੀ ਆ ਥੋੜੀ ਕਾਲੀ ਕਰ ਕਰ ਕੇ ਜਲਦੀ ਜਲਦੀ ਕੰਮ ਨਿਬੜ ਜਾਏ ਤੇ ਅਸੀਂ ਜਿਵੇਂ ਇੱਕ ਰਾਤ ਇਧਰ ਇੱਕ ਸਾਈਡ ਤੋਂ ਅਸੀਂ ਵਢਾਈ ਕਰਕੇ ਆਏ ਸੀ ਉਧਰ ਤੇ ਉਹਨਾਂ ਦੇ ਰਾਤ ਉਰਦ ਵਗੈਰਾ ਹੈਗਾ ਸੀ ਜਾਨੀ ਕਿ ਮਾਂ ਜਿਹਨਾਂ ਨੂੰ ਕਹਿੰਦੇ ਆ ਉਹ ਚੀਜ਼ਾਂ ਸੀ ਤੇ ਉਹ ਦੇਖੋ ਅਸੀਂ ਉਹਨਾਂ ਨੂੰ ਰਾਤ ਇਹ ਗੱਲ ਕਰਤੀ ਆ ਕਿ ਥੋੜੀ ਜਿੰਮੇਵਾਰੀ ਆ ਜੇ ਨੁਕਸਾਨ ਹੋਊਗਾ ਜੋ ਵੀ ਕੁਝ ਹੋਊਗਾ ਇਹ ਸਾਨੂੰ ਪਤਾ ਹੀ ਇਹਦੇ ਮਸਲੇ ਜਗੇ ਇਹਦੇ ਚ ਫਲੀ ਆਉਂਦੀ ਆਉਂਦੀ ਆ ਪਿੱਛੇ ਕਿ ਵੀ ਰਾਤ ਨੂੰ ਜਦ ਮੌਸਮ ਹੀ ਖਰਾਬ ਮੀਂਹ ਉੱਤੇ ਪਾਣੀ ਪੈ ਗਿਆ ਨਾ ਤੇ ਉਹਦੇ ਚ ਫਲੀ ਚ ਦਾਣਾ ਘੱਟ ਨਿਕਲਦਾ ਜਾਨੀ ਕਿ ਅੱਧਾ ਕੋ ਨਿਕਲਦਾ ਅੱਧਾ ਕੋ ਰਹਿੰਦਾ ਉਹਦੇ ਕਰਕੇ ਸੀ ਉਹਨਾਂ ਨੇ ਇਹ ਗੱਲ ਕੀਤੀ ਕਿ ਇਹਦੇ ਵਿੱਚ ਤੁਹਾਡੀ ਜ਼ਿੰਮੇਵਾਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਤੇ ਦੇਖ ਲਓ ਮੀਂਹ ਪੈਂਦੇ ਜਿਉਂ ਬੰਦਾ ਨੇ ਮਸ਼ੀਨ ਬਾਹਰ ਨਹੀਂ ਆਉਂਦੀ ਕਿ ਇਹ ਵੱਢ ਕੇ ਜਾਓ ਅਸੀਂ ਬਸੇਹੜਾ ਰੋਆਪਾ ਇੱਕ ਕੱਲ ਨੂੰ ਵੱਢ ਜਾਂਗੇ ਨਹੀਂ ਉਹ ਕਹਿੰਦਾ ਤੂੰ ਇਹਨੂੰ ਨਵੇੜ ਕੇ ਜਾ ਕਿਵੇਂ ਵੀ ਕਿਵੇਂ ਪਾਜੇ ਮਾਲ ਨਿਕਲੇ ਚਾਹੇ ਨਾ ਨਿਕਲੇ ਅਸੀਂ ਫਿਰ ਕੱਲ ਵੱਢ ਕੇ ਜਾਨੀ ਕਿ ਰਾਤ ਤੇ ਫਿਰ ਮਸ਼ੀਨ ਉੱਥੋਂ ਨਹੀਂ ਚੜੀ ਫਿਰ ਹੋਰ ਜਗ੍ਹਾ ਤੇ ਚੜਾਉਣ ਲੱਗੇ ਉੱਥੋਂ ਨਹੀਂ ਚੜੀ ਇੱਧਰ ਦਾ ਏਰੀਆ ਐਦਾਂ ਦਾ ਹੈ ਕਿ ਜੇਕਰ ਪਾਣੀ ਆ ਗਿਆ ਜੇਕਰ ਉੱਚੀ ਜਗ੍ਹਾ ਹੈ ਉੱਥੇ ਮਸ਼ੀਨ ਨਹੀਂ ਚੜੂਗੀ ਜਿੰਨਾ ਮਰਜ਼ੀ ਜ਼ੋਰ ਲਾ ਲਗੇ ਕਿਉਂਕਿ ਤਿਲਕਣ ਹੀ ਇਦਾਂ ਦੀ ਹੋ ਜਾਂਦੀ ਆ ਮਿੱਟੀ ਇਦਾਂ ਦੀ ਆ ਤੇ ਕੰਮ ਹੀ ਤਿਲਕਣ ਵਾਲਾ ਹੋ ਜਾਂਦਾ ਕਿ ਕੁਝ ਜੀ ਉੱਪਰ ਚੜ੍ਹ ਨਹੀਂ ਸਕਦੀ ਨਾ ਟਰੈਕਟਰ ਨਾਲ ਮੋਟਰਸਾਈਕਲ ਤੇ ਨਾ ਹੀ ਮਸ਼ੀਨ ਤੇ ਹੁਣ ਆਪਾਂ ਇੱਧਰ ਦੋ ਚੱਕਰ ਰਹਿ ਗਏ ਇੱਧਰ ਲਿਆਵਾਂਗੇ ਆ ਵਿੱਚੋਂ ਵਿੱਚ ਵਟਾਂਗੇ ਫਿਰ ਇਸ ਵਾਰ ਉੱਪਰ ਲੈ ਕੇ ਜਾਣੀਆਂ ਅੱਜ ਦਾ ਬਲੌਗ ਆਪਣਾ ਇੰਨਾ ਹੀ ਆ ਜੀ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਚ ਉਦੋਂ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ ਗੋੜੇ ਬਸੇ ਰਹੋ